ਪੰਜਾਬੀ ਵੀਰੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਹਰਿਆਣੇ ਵਾਲੀਆਂ ਮੱਝਾਂ ਤੇ ਗਊਆਂ। ਬਹੁਤ ਜ਼ਿਆਦੀਆਂ ਚੰਗੀਆਂ ਭਾਊਆਂ ਕੋ ਮੱਝਾਂ ਵਾਂ, ਚੰਗੇ ਦੁੱਧ ਦੇ ਰਿਕਾਰਡ ਆ, ਚੰਗੀਆਂ ਕੱਦ ਕਾਠ ਦੀਆਂ ਚੰਗੀਆਂ ਗਊਆਂ। ਨੰਬਰ ਕਰ ਲਓ ਭਾਊਆਂ ਦੇ ਨੋਟ, 9814447749 ਤੇ 9812002842। ਇਹਨਾਂ ਨੰਬਰਾਂ ਤੇ ਭਾਊ ਜੀ ਸੰਪਰਕ ਕਰ ਲਿਓ। ਮੋਹਰਾ ਨਸਲ ਦੀਆਂ ਪਿਓਰ ਮੱਝਾਂ ਹਰਿਆਣੇ ਵਾਲੀਆਂ, ਗਾਈਆਂ HF ਦੀਆਂ, ਸਾਹੀਵਾਲ, ਦੇਸੀ, ਚੰਗੀ ਨਸਲ ਦੀਆਂ ਗਾਈਆਂ, ਚੰਗੇ ਦੁੱਧ ਦੇ ਰਿਕਾਰਡ ਤੇ ਰੇਟ ਵੀ ਬਹੁਤ ਘੱਟ ਆ ਭਾਊ ਜੀ। ਲੈਣ ਵਾਲੇ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਦੇ ਦਿੱਤੇ ਆ ਜੀ। ਜੇ ਕਿਸੇ ਨੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੇ ਆਪੇ ਹੀ ਗੱਲ ਕਰ ਲਿਓ ਲੈਣ ਦੇਣ ਦੀ, ਵਿਕਾਊ ਆ।